ਡੇਰਾ ਬਾਬਾ ਨਾਨਕ ਸ਼ਿਕਾਰ ਮਾਛੀਆਂ ਬੀਐਸਐਫ ਹੈੱਡਕੁਆਰਟਰ ਦੇ ਲਾਗੇ ਤਰਲੋਕ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਪੱਤੀ ਰਾਮਪੁਰ ਦੇ ਵਸਨੀਕ ਦੀ ਬੀਐਸਐਫ ਹੈੱਡਕੁਆਰਟਰ ਦੇ ਬਾਹਰ ਜਨਰਲ ਸਟੋਰ ਲਗਭਗ ਪਿਛਲੇ ਦਸ ਸਾਲ ਤੋਂ ਚਲਾ ਰਿਹਾ ਸੀ, ਜਿਸ ਵਿੱਚ ਬੀਐਸਐਫ ਦੀਆਂ ਵਰਦੀਆਂ, ਬੂਟ, ਸਲੀਪਿੰਗ ਬੈਗ, ਮੋਬਾਈਲ ਅਤੇ ਬਹੁਤ ਤਰ੍ਹਾਂ ਦਾ ਸਮਾਨ ਪਿਆ ਸੀ। ਪਰ ਬੀਤੀ ਰਾਤ ਹਰ ਰੋਜ਼ ਦੀ ਤਰ੍ਹਾਂ ਤਰਲੋਕ ਸਿੰਘ ਦੁਕਾਨ ਬੰਦ ਕਰਕੇ ਆਪਣੇ ਪਿੰਡ ਰਾਮਪੁਰ ਗਿਆ, ਪਰ ਸਵੇਰ ਸਰ ਬੀਐਸਐਫ ਦੇ ਜਵਾਨ ਨੇ ਫੋਨ ਕਰਕੇ ਇਤਲਾਹ ਦਿੱਤੀ ਕਿ ਤੁਹਾਡੀ ਦੁਕਾਨ ਵਿੱਚ ਧੂੰਆਂ ਨਿਕਲ ਰਿਹਾ ਹੈ। ਜਦ ਅਸੀਂ ਆ ਕੇ ਦੇਖਿਆ ਤਾਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਸੂਚਿਤ ਕੀਤਾ ਗਿਆ, ਪਰ ਉਸ ਵਕਤ ਤੱਕ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਸੀ। ਤਰਲੋਕ ਸਿੰਘ ਮੁਤਾਬਕ ਤਕਰੀਬਨ ਪੰਦਰਾਂ ਤੋਂ ਵੀਹ ਲੱਖ ਦੇ ਨੁਕਸਾਨ ਦਾ ਅਨੁਮਾਨ ਹੈ। ਉਸ ਨੇ ਕਿਹਾ ਕਿ ਬੜੀਆਂ ਮੁਸ਼ਕਲਾਂ ਦੇ ਨਾਲ ਉਹ ਇਸ ਮਕਾਮ ਤੱਕ ਪਹੁੰਚਿਆ ਸੀ, ਪਰ ਅਚਾਨਕ ਇਸ ਹਾਦਸੇ ਨਾਲ ਵੱਡਾ ਘਾਟਾ ਪਿਆ ਹੈ। ਜ਼ਿਕਰਯੋਗ ਹੈ, ਤਰਲੋਕ ਸਿੰਘ ਨੇ ਦੁਕਾਨ ਦਾ ਕੋਈ ਬੀਮਾ ਨਹੀਂ ਕਰਵਾਇਆ ਤੇ ਹੁਣ ਸਰਕਾਰ ਤੇ ਆਸ ਹੈ ਕਿ ਉਹ ਕੋਈ ਮਦਦ ਕਰ ਦੇਵੇ ਤਾਂ ਜੋ ਦੁਬਾਰਾ ਰੋਜੀ ਰੋਟੀ ਕਮਾ ਸਕਣ। ਅੱਗ ਲੱਗਣ ਦਾ ਮੁੱਖ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। Bureau report, all Punjab news.
ਅ, ਭਾਜੀ ਇਸ ਤਰ੍ਹਾਂ ਕਿ ਮੇਰਾ ਇਹ ਅ, ਅੱਗੇ ਜਨਰਲ ਸਟੋਰ ਹੈ ਤੇ ਰੋਜ਼ ਜਨਰਲ ਸਟੋਰ ਦੇ ਨਾਮ ਤੇ, ਤੇ ਰੂਟੀਨ 'ਚ ਰਾਤੀ ਦੁਕਾਨ ਆਪਾਂ ਬੰਦ ਕਰਕੇ ਗਏ ਆ ਤੇ ਸਵੇਰੇ ਜਦੋਂ ਸਾਢੇ ਕੁ ਅੱਠ ਵਜੇ, ਅ, ਵੈਸੇ ਰੂਟੀਨ 'ਚ ਨੌ ਵਜੇ ਦੁਕਾਨ ਤੇ ਹੁੰਦੇ ਹਾਂ, ਆਪਾਂ ਸਾਢੇ ਅੱਠ ਵਜੇ ਫੋਨ ਚਲਾ ਗਿਆ, ਤੁਹਾਡੀ ਦੁਕਾਨ ਤੋਂ ਨਾ ਧੂੰਆਂ ਨਿਕਲ ਰਿਹਾ ਹੈਗਾ ਵਾ। ਸ਼ਾਇਦ ਪਹਿਲਾਂ ਕਿਸੇ ਨੇ ਨਹੀਂ ਦੇਖਿਆ ਹੋਗਾ ਤੇ ਲੱਗਦਾ ਐਡਵਾਂਸ ਕੋਈ ਦੋ ਘੰਟੇ ਪਹਿਲਾਂ ਚੱਲ ਰਿਹਾ ਹੋਣਾ ਕੰਮ, ਲੇਕਿਨ ਸਾਢੇ ਅੱਠ ਵਜੇ ਫੋਨ ਗਿਆ ਸਾਨੂੰ ਵੀ ਤੁਹਾਡੀ ਦੁਕਾਨ 'ਚ ਧੂੰਆਂ ਨਿਕਲ ਰਿਹਾ ਹੈਗਾ। ਜਦੋਂ ਆ ਕੇ ਸ਼ਟਰ ਚੁੱਕਿਆ ਵਾ ਤਾਂ ਕਾਫੀ ਅੰਦਰ ਮਤਲਬ ਅੱਗ ਮੱਚੀ ਹੋਈ ਸੀ ਤੇ ਪੰਜ ਸੱਤ ਬੰਦੇ ਇਕੱਠੇ ਹੋ ਗਏ। ਆਪਾਂ ਇੱਥੇ ਰਲ ਕੇ ਜਦੋਂ ਕੰਟਰੋਲ ਕੀਤਾ ਆਪਾਂ ਅੱਗ ਤੇ, ਤੇ ਵੇਖਿਆ ਕਿ ਕਾਫੀ ਨੁਕਸਾਨ ਅੱਗੋਂ ਹੋ ਚੁੱਕਿਆ ਵਾ। ਫਾਇਰ ਬ੍ਰਿਗੇਡ ਆਈ, ਲੇਕਿਨ ਥੋੜਾ ਲੇਟ ਹੋ ਗਈ ਸੀ ਫਾਇਰ ਬ੍ਰਿਗੇਡ ਆਉਂਦਿਆਂ ਨੂੰ, ਉਹ ਤੱਕ ਕਾਬੂ ਅੱਗ ਤੇ ਕਾਬੂ ਪਾ ਲਿਆ ਸੀ ਆਪਾਂ। ਸ਼ਾਰਟ ਸਰਕਟ ਦਾ ਲੱਗਦਾ ਕਾਰਨ ਮੈਨੂੰ ਸੌ ਪਰਸੈਂਟ
ਤੇ ਕੀ
ਕਿੰਨੇ ਕੁ ਪਰਸੈਂਟ
ਸ਼ਾਰਟ ਸਰਕਟ ਦਾ ਕਾਰਨ ਆ।
ਕਾਹਦੀ ਦੁਕਾਨ ਕਾਹਦੀ ਦੁਕਾਨ ਕਾਹਦੀ ਤੁਹਾਡੀ?
ਦੁਕਾਨ ਜਨਰਲ ਸਟੋਰ ਹੈ, ਬੀਐਸਐਫ ਜਨਰਲ ਸਟੋਰ ਹੈਗਾ ਵਾ, ਜਿਹਦੇ ਵਿੱਚ ਕਿ ਸਟੇਸ਼ਨਰੀ ਵੀ ਹੈਗੀ ਹੈਗੀ ਹੈ, ਬੇਕਰੀ ਵੀ ਹੈਗੀ ਆ, ਨਾਲ ਹੌਜ਼ਰੀ ਦਾ ਸਮਾਨ ਹੈਗਾ ਤੇ ਨਾਲ ਸਾਡੇ ਕੋਲ B S F decoration material, uniform decoration material ਹੁੰਦਾ ਸਾਰਾ ਸਾਡੇ ਕੋਲ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੈ?
ਅਪਰੋਕਸੀਮੇਟਲੀ ਲਗਭਗ ਪੰਦਰਾਂ ਤੋਂ ਅਠਾਰਾਂ ਲੱਖ ਦੇ ਲਗਭਗ ਨੁਕਸਾਨ ਸਾਡਾ ਹੋ ਗਿਆ ਹੈ ਜੀ ਇਹਦੇ ਅੱਗ ਦੇ ਕਾਰਨ।
ਹੁਣ ਕੀ ਕੋਈ ਕਿਸੇ ਤੋਂ ਮੰਗ ਕੀਤੀ ਕੋਈ?
ਹਾਂਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਬਹੁਤ ਮੁਸ਼ਕਲ ਨਾਲ ਆਪਣੇ ਕਾਰੋਬਾਰ ਸੈੱਟ ਕੀਤੇ ਸੀਗੇ, ਜਿੱਥੋਂ ਰੋਟੀ ਰੋਜ਼ੀ ਸਾਡੀ ਚੱਲਦੀ ਸੀਗੀ, ਤੇ ਸਾਡੀ ਹੈਲਪ ਕੀਤੀ ਜਾਵੇ।
ਕੀ ਮੰਗ ਕਰਦੇ ਹੋ?
Sir, fire ਫਾਇਰ ਬ੍ਰਿਗੇਡ ਟਾਈਮ ਨਾਲ ਪਹੁੰਚ ਗਈ ਸੀ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ। ਹਾਂ, ਫਾਇਰ ਬ੍ਰਿਗੇਡ ਲੇਟ ਹੋ ਗਈ ਸੀ ਜੀ, ਫਾਇਰ ਬ੍ਰਿਗੇਡ ਸਮੇਂ ਤੋਂ ਲੇਟ ਸੀ, ਪਰ ਫਿਰ ਵੀ ਅ, ਆਈ ਸੀ, ਸਾਡੇ ਕੋਲ ਪਹੁੰਚੀ ਸੀ।
ਤੇ ਜੀ ਰਾਤ ਦੀ ਰੂਟੀਨ ਦੀ ਤਰ੍ਹਾਂ ਜਿੱਦਾਂ ਦੁਕਾਨ ਬੰਦ ਕਰੀਦੀ ਉੱਦਾਂ ਦੁਕਾਨ ਬੰਦ ਕਰਕੇ ਗਏ ਆ, ਤਾਂ ਸਵੇਰੇ ਲਗਭਗ ਸਾਨੂੰ ਸਾਢੇ ਕੁ ਅੱਠ ਵਜੇ ਫੋਨ ਆਇਆ ਇਸ ਚੀਜ਼ ਦਾ ਵੀ ਦੁਕਾਨ ਤੇ ਥੋੜ੍ਹੀ ਅੱਗ ਲੱਗ ਗਈ ਆ। ਤਾਂ ਫਿਰ ਮੌਕੇ ਤੇ ਪਹੁੰਚ ਕੇ ਵੇਖਿਆ ਗਿਆ ਤੇ ਕਾਫੀ ਨੁਕਸਾਨ ਹੋਇਆ ਹੈ ਚੀਜ਼ ਦਾ। ਤੇ ਮੇਰਾ ਕੰਮ ਟੇਲਰਿੰਗ ਦਾ ਹੈ ਤੇ ਕਾਫੀ ਵਧੀਆ ਨੁਕਸਾਨੀਆਂ ਗਈਆਂ ਆ, ਥਾਨ ਕੱਪੜੇ ਦੇ ਸਾਰੇ ਸੜ ਕੇ ਸੁਆਹ ਹੋ ਗਏ ਆ ਤੇ ਕਾਫੀ ਨੁਕਸਾਨ ਹੈ। ਅਜੇ ਅੰਦਾਜ਼ਾ ਲਾਇਆ ਨਹੀਂ ਹੈ, ਪਰ ਜੇ ਲਾਵਾਂਗੇ ਤੇ ਬਹੁਤ ਜ਼ਿਆਦਾ ਨੁਕਸਾਨ ਹੈ ਅਜੇ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਜਿਹੜੇ ਇੱਥੇ ਕੰਮ ਕਰ ਰਹੇ ਜੀ?
ਮੈਨੂੰ ਕੋਈ ਪੰਜ ਕੁ ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ ਜੀ।
ਤੇ ਕੀ ਤੁਸੀਂ ਸੈਲਰੀ ਬੇਸ ਤੇ ਕਿ ਤੁਹਾਡਾ ਆਪਣਾ ਮਤਲਬ ਕਿ ਸਿਲਾਈ ਦਾ ਹੀ ਹੈ?
ਮੇਰਾ ਸੈਲਰੀ ਬੇਸ ਤੇ ਸੀ ਕੰਮ ਇੱਥੇ।